ਸਰਕਾਰ, ਮੋਦੀ ਸਰਕਾਰ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ, ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ।
ਜੀ ਮੇਲੋਂ ਨੇ ਸੀਨੀਅਰ ਲੀਡਰ।
ਔਰ ਮੈਂ ਮੈਂ ਅਵਤਾਰ ਸਿੰਘ ਮੇਲੋਂ, ਸੁ ਆਪਣਾ
ਅਹ ਕੀ ਨਾ ਜੀ?
ਸਰਪ੍ਰਸਤ।
ਸਰਪ੍ਰਸਤ ਪੰਜਾਬ ਭਾਰਤ ਗਿਆਨ ਲੱਖੋਵਾਲ। ਅੱਜ ਜਿਹੜਾ ਸੰਯੁਕਤ ਮੋਰਚੇ ਦਾ ਗੈਰ ਸਿਆਸੀ ਜਾਂ ਹੋਰ ਜਥੇਬੰਦੀਆਂ ਸਾਡੀਆਂ, ਜਿਵੇਂ ਸਾਡੀ ਸਾਂਝ ਆ ਪੂਰੀ ਉਹਨਾਂ ਨਾਲ, ਉਹਨਾਂ ਨੇ ਤੇਰਾਂ ਤਰੀਕ ਨੂੰ ਦਿੱਲੀ ਨੂੰ ਕੂਚ ਕੀਤਾ ਸੀ। ਮੰਗਾਂ ਸਾਡੀਆਂ ਵੀ ਹੋਈ ਨੇ, ਉਹਨਾਂ ਨੇ ਵੀ ਹੋਈ ਨੇ। ਉਹ ਮੰਗਾਂ ਮਨਾਉਣ ਲਈ ਦਿੱਲੀ ਨੂੰ ਕੂਚ ਕਰਨ ਲੱਗੇ ਸੀ। ਰਾਹ 'ਚ ਹਰਿਆਣਾ ਸਰਕਾਰ ਨੇ ਸਾਡੇ ਨਾਲ ਉਹ ਕੀਤੀ ਜਿਹੜੀ ਬਾਰਡਰ 'ਤੇ ਪਾਕਿਸਤਾਨ ਵੀ ਨਹੀਂ ਕਰਦਾ। ਅੱਜ ਜਿਹੜੀਆਂ ਕੰਧਾਂ ਕੀਤੀਆਂ ਉਹਨਾਂ ਨੇ, ਇਹ ਤਾਂ ਕਿਤੇ ਵੀ ਹੈ ਨਹੀਂ ਕਾਨੂੰਨ 'ਚ ਵੀ ਤੁਸੀਂ ਆਪਦੀ ਰਾਜਧਾਨੀ ਜਾਂਦੇ ਹੋਵੋ ਅਤੇ ਰਾਜਧਾਨੀ ਤੋਂ ਰੋਕਿਆ ਜਾਵੇ। ਉਹ ਬਹੁਤ ਤਸ਼ੱਦਦ ਹੋਇਆ ਕਿਸਾਨਾਂ 'ਤੇ। ਅਸੀਂ ਉਹ ਤਸ਼ੱਦਦ ਦੀ ਨਿੰਦ ਨਿੰਦਿਆ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਅਸੀਂ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਉਹਨਾਂ ਦੇ ਹੱਕ ਦੇ ਵਿੱਚ। ਅੱਜ ਅਸੀਂ ਤਿੰਨ ਚਾਰ ਘੰਟੇ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਵਿੱਚ ਟੂਲ ਪਲਾਜ਼ਾ ਬੰਦ ਕਰਨੇ ਆ, ਉਹ ਬੰਦ ਹੈਗੇ ਨੇ। ਉਸ ਤੋਂ ਬਾਅਦ ਇਹ ਕੀਤਾ ਜਾਊਗਾ।
ਇਹ ਟਾਈਮ ਕੀ ਹੈ ਜੀ ਬੰਦ ਕਰਨ ਦਾ ਤੁਹਾਡਾ?
ਆਪਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਜੋ ਸਾਡੇ ਸੰਯੁਕਤ ਮੋਰਚੇ ਦੀ ਮੋਰਚੇ ਦੀ ਕਾਲ ਆ ਬੱਤੀ ਸਤਾਈ ਜਥੇਬੰਦੀਆਂ ਦੀ, ਉਹਦੇ ਨਾਲ ਦੋ ਵਜੇ ਤੱਕ ਆ ਸਾਡਾ।
ਕੁਛ ਜਥੇਬੰਦੀਆਂ ਬਾਰਡਰ ਤੇ ਵੀ ਬੈਠੀਆਂ, ਸੰਘੂ ਬਾਰਡਰ ਤੇ ਬੈਠੀਆਂ ਨੇ, ਤੁਸੀਂ ਉਰੇ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਕੀ ਹੈ ਅਲੱਗ ਅਲੱਗ?
ਅਸੀਂ ਉਹਨਾਂ ਦੇ ਹੱਕ 'ਚ ਕਰ ਰਹੇ ਹਾਂ, ਉਹ ਵੀ ਸਾਡੇ ਵਿੱਚ ਹੀ ਨੇ।
ਠੀਕ ਹੈ।
ਅਸੀਂ ਸਾਡੀਆਂ ਮੰਗਾਂ ਇੱਕੋ ਹੀ ਨੇ। ਅਸੀਂ ਉਹਦੇ ਰੋਸ ਵਜੋਂ ਜੋ ਉਹਨਾਂ 'ਤੇ ਤਸ਼ੱਦਦ ਹੋਇਆ, ਜੋ ਉਹਨਾਂ 'ਤੇ ਜ਼ੁਲਮ ਹੋਇਆ, ਕੋਈ ਦੁਸ਼ਮਣ ਨਹੀਂ ਕਰਦਾ ਇਹਨਾਂ ਜਿਹਨੂੰ ਗੋਲੀਆਂ ਚਲਾਈਆਂ, ਗੈਸ ਛੱਡੀ, ਹੋਰ ਜੋ ਕੁਛ ਵੀ ਉਹਨਾਂ ਨੇ ਸਿੱਕੇ ਵੀ ਛੱਡੇ ਛੱਡਿਆ, ਉਹ ਉਹਨਾਂ ਨੇ ਬਹੁਤ ਸਾਡੇ ਨਾਲ ਧੱਕਾ ਕੀਤਾ।
ਹੁਣ ਅਗਲਾ ਸਟੈਪ ਕੀ ਹੋਊ ਆਪਣਾ ਜੇ ਸਰਕਾਰ ਨੇ ਮੰਨੀ?
ਕੱਲ੍ਹ ਭਾਰਤ ਬੰਦ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ, ਸਾਡਾ ਕੱਲ੍ਹ ਨੂੰ ਸੰਯੁਕਤ ਮੋਰਚਾ ਦਿੱਲੀ ਕੰਨੀਓ ਸਾਰਾ ਭਾਰਤ ਬੰਦ, ਪੰਜਾਬ ਬੰਦ, ਔਰ ਜਿਹਦੇ ਵਿੱਚ ਅਸੀਂ ਇਹ ਰੋਸ ਵਜੋਂ ਕੀਤਾ ਵੀ ਸਾਡੀਆਂ ਮੰਗਾਂ ਜਿਹੜੀਆਂ ਦਿੱਲੀ ਤੋਂ ਅਧੂਰੀਆਂ ਸੀਗੀਆਂ। ਜੇ ਮੈਂ ਮੰਗਾਂ ਗਿਣਨ ਲੱਗਾ ਟਾਈਮ ਬਹੁਤਾ ਲੱਗੂ, ਤੁਸੀਂ ਕਿਹਾ ਵੀ ਟਾਈਮ ਘੱਟ ਲਾਉਣਾ। ਉਹ ਮੰਗਾਂ ਸਾਡੀਆਂ ਉਹੀ ਨੇ ਜੋ ਉੱਥੋਂ ਲੈ ਕੇ ਆਏ ਸੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਤੇ ਮਿਸਰੇ ਦਾ ਜੋ ਕੁਛ ਹੋਇਆ ਉਹਨਾਂ ਦਾ, ਉਹ ਵੀ ਵੀਹ ਬਾਈ ਬਾਈ ਵੀਹ ਦਾ ਜਦੋਂ ਵੀ ਬਿਜਲੀ ਬਿੱਲ ਆ ਉਹਨੂੰ ਖਤਮ ਕਰੋ। ਇਹ ਮੰਗਾਂ ਲੈ ਕੇ ਅਸੀਂ ਸੋਲਾਂ ਤਰੀਕ ਨੂੰ ਸਾਰਾ ਭਾਰਤ ਬੰਦ ਕਰ ਰਹੇ ਹਾਂ।
ਤੇ ਸਾਰਾ ਦਿਨ ਬੰਦ ਰਹੂਗਾ ਜੀ?
ਇਹ ਜਿਹੜਾ ਬੰਦ ਦੀ ਆ ਉਹ ਤਾਂ ਸਾਰਾ ਦਿਨ ਬੰਦ ਰਹੂਗਾ, ਪਰ ਜਿਹੜਾ ਟ੍ਰੈਫਿਕ ਆ ਉਹ ਅਸੀਂ ਬਾਰਾਂ ਤੋਂ ਚਾਰ ਵਜੇ ਤੱਕ ਬੰਦ ਕਰਨਾ।
ਠੀਕ ਹੈ।
ਅਤੇ ਪਹਿਲਾਂ ਅਸੀਂ ਸਾਰਿਆਂ ਬੰਦਿਆਂ ਨੂੰ ਜਿਹੜੇ ਵਿਆਹ ਵਾਲੇ, ਸ਼ਾਦੀ ਵਾਲੇ ਹੋਣ, ਕੋਈ ਸਕੂਲਾਂ ਵਾਲੇ ਹੋਣ, ਇਸੇ ਕਰਕੇ ਅਸੀਂ ਛੋਟ ਦਿੱਤੀ ਆ।
ਬੱਸਾਂ ਤੇ ਟਰੱਕ ਜਿਹੜੇ ਦੂਜੀਆਂ ਗਾੜੀਆਂ ਟੈਂਪੂ ਟੂਪੂ ਨੇ, ਉਹ ਸਾਰੇ ਬਾਰਾਂ ਵਜੇ ਤੋਂ ਲੈ ਕੇ ਟ੍ਰੈਫਿਕ ਸਾਡਾ ਬੰਦ ਹੋਊਗਾ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡੇ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਜਿਵੇਂ ਕਿ ਤੁਸੀਂ ਕੱਲ੍ਹ ਕਿਹਾ ਸੀ ਕਿ ਅੱਜ ਟੋਲ ਪਲਾਜ਼ਾ ਫ੍ਰੀ ਕਰਨੇ ਨੇ, ਅੱਜ ਕੀਤੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸੰਯੁਕਤ ਮੋਰਚੇ ਦੀ ਕਾਲ ਸੀ ਜੀ, ਜੋ ਆਪਣੀਆਂ ਕੁਝ ਜਥੇਬੰਦੀਆਂ ਆਪਣੇ ਦਿੱਲੀ ਨੂੰ ਜਾ ਰਹੀਆਂ ਸੀ ਪ੍ਰੋਟੈਸਟ ਕਰਨ, ਉਹਨਾਂ ਦੇ ਨਾਲ ਸ਼ੰਭੂ ਬਾਰਡਰ ਤੇ ਘਨੌਰੀ ਬਾਰਡਰ ਤੇ ਥੋੜ੍ਹਾ ਜਿਹਾ ਸਖਤਾਈ ਬਹੁਤ ਜ਼ਿਆਦਾ, ਸਰਕਾਰ ਦਾ ਜਿਹੜਾ ਵਿਹਾਰ ਸੀ ਬਹੁਤ ਜਿਵੇਂ ਆਪਾਂ ਕਹਿੰਦੇ ਅਫਸੋਸਜਨਕ ਰਿਹਾ। ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਉਹਨਾਂ ਨਾਲ ਕਾਫੀ ਉਹਨਾਂ 'ਤੇ ਤਸ਼ੱਦਦ ਕੀਤਾ ਗਿਆ। ਕੱਲ੍ਹ ਸੰਯੁਕਤ ਮੋਰਚੇ ਦੀ ਐਮਰਜੈਂਸੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਵਾ ਬਈ ਜਿੰਨੇ ਵੀ ਟੋਲ ਪਲਾਜ਼ੇ ਨੇ ਇਹ ਚਾਰ ਕੁ ਘੰਟੇ ਦੇ ਲਈ ਬੰਦ ਕੀਤੇ ਜਾਣਗੇ ਪੂਰੇ।
ਅੱਜ ਕਿੰਨੇ ਤੋਂ ਕਿੰਨੇ ਵਜੇ ਲਈ ਬੰਦ ਕੀਤੇ ਗਏ ਨੇ ਤੁਹਾਡੇ ਵੱਲੋਂ?
ਦੇਖੋ, ਅਸੀਂ ਇਹ ਤਕਰੀਬਨ ਦਸ ਕੁ ਵਜੇ ਬੰਦ ਕਰਤਾ ਜੀ, ਹੁਣ ਦੇਖਦੇ ਹਾਂ ਵੀ ਪ੍ਰੋਗਰਾਮ ਕਿੰਨੇ ਵਜੇ ਤੱਕ ਚੱਲਦਾ, ਉਹ ਤੋਂ ਬਾਅਦ ਤੱਕ ਚੱਲੂਗਾ ਜੀ।
ਅੰਦਾਜ਼ਾ ਫਿਰ ਵੀ ਵੱਧ ਤੋਂ ਵੱਧ
ਅੰਦਾਜ਼ਾ ਤਾਂ ਤਿੰਨ ਚਾਰ ਤਾਂ ਵੱਜ ਹੀ ਜਾਣਗੇ ਜੀ।
ਤਿੰਨ ਚਾਰ। ਕੀ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਕੋਈ ਕੇਂਦਰ ਸਰਕਾਰ ਤੇ ਕੋਈ ਫਰਕ ਪਵੇਗਾ ਟੋਲ ਪਲਾਜ਼ਾ ਫ੍ਰੀ ਕਰਨ ਨਾਲ?
ਹਾਂਜੀ, ਦੇਖੋ, ਇਹ ਇੱਕ ਸਰਕਾਰ ਨੂੰ ਅਸੀਂ ਉਹਨਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਵੀ ਵੀ ਸਾਡੇ ਭਾਈਚਾਰੇ ਦੇ ਵਿੱਚ ਰੋਸ ਆ ਪੰਜਾਬ ਦੇ ਵਿੱਚ, ਜਿਹੜਾ ਤੁਸੀਂ ਸਾਡੇ ਦੂਜੇ ਭਾਈਆਂ ਦੇ ਉੱਤੇ ਤਸ਼ੱਦਦ ਕੀਤਾ, ਇੱਕ ਮੈਸੇਜ ਦੇ ਲਾਉਣ ਦੇ ਲਈ ਅਸੀਂ ਇਹ ਕਾਲ ਦਿੱਤੀ ਹੈ।
ਕਿ ਹੁਣ ਤੁਹਾਨੂੰ ਕੀ ਲੱਗਦਾ ਕਿ ਜੋ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਵੇਗੀ?
ਦੇਖੋ, ਜਿਹੜੀ ਅਗਲੀ ਰਣਨੀਤੀ ਆ, ਜੋ ਸਾਡੇ ਸੀਨੀਅਰ ਲੀਡਰ ਨੇ ਸੰਯੁਕਤ ਮੋਰਚੇ ਦੇ, ਉਹ ਮੇਰੇ ਹਿਸਾਬ ਨਾਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਤਾਂ ਮੀਟਿੰਗ ਕਰਨਗੇ। ਉਹਦੇ ਵਿੱਚ ਕੱਲ੍ਹ ਨੂੰ ਤਾਂ ਸਾਡਾ ਪ੍ਰੋਗਰਾਮ ਆ ਭਾਰਤ ਬੰਦ ਦਾ, ਜਿਹਦੇ ਵਿੱਚ ਛੇ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਸਾਰਾ ਪੂਰਨ ਤੌਰ 'ਤੇ ਬੰਦ ਹੋਊਗਾ, ਦੁਕਾਨਾਂ ਸ਼ਹਿਰਾਂ ਦੀਆਂ ਨੇ ਚਾਹੇ ਪਿੰਡਾਂ ਦੀਆਂ ਨੇ, ਪੂਰੇ ਆਵਾਜਾਈ ਠੱਪ ਰਹੂਗੀ। ਉਹ ਤੋਂ ਬਾਅਦ ਜੋ ਜਥੇਬੰਦੀਆਂ ਜੋ ਫੈਸਲਾ ਦੇਣਗੇ ਐਸ ਕੇ ਐਮ, ਅਸੀਂ ਉਹਦੇ ਮੁਤਾਬਕ ਆਪਣੇ ਕੰਮ ਕਰਾਂਗੇ।